ਇਹ ਜਾਂ ਬੁਰਾ ਹਾਲ ਹੋ ਗਿਆ ਅੱਜ ਪੰਜਾਬ ਚ ਰਹਿਣੇ ਕਿੁੱਝ ਬੰਦਾ ਰਹਿ ਰਿਹਾ ਨਾ ਉਹ ਡਰ ਲੱਗਦਾ ਅੱਜ ਗੈਂਗਸਟਰਾਂ ਦੇ ਫੋਨ ਆ ਰਹੇ ਅੱਜ ਬਿਲਕੁਲ ਹਰ ਰੋਜ਼ ਕੁਛ ਨਾ ਕੁਛ ਤੇ ਬੰਬ ਵੀ ਫਸੀ ਚੱਲੀ ਜਾਂਦੀ ਹੈ ਟੈਰਰਿਜ਼ਮ ਦਾ ਫੇਸ ਫਿਰ ਤੋਂ ਆ ਰਿਹਾ ਹੈ ਕਿਉਂਕਿ ਥਾਣਿਆਂ ਚ ਕਰਨੀ ਯੂਨੀਵਰਸਿਟੀ ਜਾ ਰਹੀ ਹੈ ਸੋ ਸਾਰੇ ਲੋਕੇ ਅੰਦਰ ਬੈਠ ਕੇ ਸੂਬੇ ਦਾ ਹੌਲਡ ਰੱਖੀ ਇਹਨੂੰ ਬੜੀ ਲੋਕਾਂ ਮੈਣੇ ਲੋਕ ਕਿਤੇ ਕਿਤੇ ਬੜਾ ਦੁਖ ਲੰਗਦਾ ਕਿਤਾ ਬੜੀਆ ਸੁਪਾ ਦਾਸਾ ਕੀ ਕਰਾ ਬੋਲ ਮੈਂ ਪਹਿਲੀ ਕਿਹਾ ਸੀ ਕਿ ਨਾ ਦੂਜੇ ਕੁਝ ਨਾ ਆਮ ਆਦਮੀ ਬਣ ਨਾ ਕਿਸਾਨੀ ਭਾਵਨਾ ਸਮਝਦੀ ਹੈ ਨਾ ਇਹਨਾਂ ਨੂੰ ਕਿਸਾਨੀ ਬਾਰੇ ਪਤਾ ਹੈ ਨਾ ਇਹਨਾਂ ਨੂੰ ਕੋਈ ਕਰਵਾਇ ਕੋਈ ਜਿਉਏ ਮਰੇ ਕੁਝ ਜੋ ਹਾਲਾਤ ਅੱਜ ਦੇਖਦੇ ਆ ਉਹ ਹਾਲਾਤ ਅੱਜ ਪੰਜਾਬ ਦੇ ਪੰਜਾਬ ਤੋਂ ਮੈਸਜ ਸੁਣਦਾ ਹੈ ਉਹ ਪਿਛਲੇ 10 ਸਾਲ ਜੇ ਟੱਪੇ ਹੈ ਇਹ ਤਾਂ ਬੁਰਾ ਹਾਲ ਹੋ ਗਿਆ ਅੱਜ ਪੰਜਾਬ ਚ ਰਹਿਣੇ ਜਿੰਦ ਦਾ ਰਹਿ ਰਿਹਾ ਨਾ ਹੁਣ ਡਰ ਲੱਗਦਾ ਅੱਜ ਗੈਂਗਸਟਰਾਂ ਦੇ ਫੋਨ ਆ ਰਹੇ ਅੱਜ ਬਲਾ ਤੱਕ ਹਰ ਰੋਜ਼ ਕੁਝ ਨਾ ਕੁਝ ਤੇ ਬੰਬ ਫਸੇ ਚੱਲੀ ਜਾਂਦੀ ਹੈ ਟੈਰੋਰਿਜ਼ਮ ਦਾ ਫੇਸ ਫਿਰ ਤੋਂ ਆ ਰਿਹਾ ਹੈ ਕਿਉਂਕਿ ਖਾਣੇ ਚ ਜਰਨੀ ਯੂਨੀਵਰਸਿਟੀ ਆ ਰਹੀ ਹੈ ਉਹ ਸਾਰੇ ਲੋਕੀ ਅੰਦਰ ਬੈਠ ਕੇ

ਪੰਜਾਬ ਦੇ ਪੰਜਾਬ ਤਾਂ ਮੈਨੂੰ ਸਮਝਦਾ ਆ ਪਿਛਲੇ 10 ਸਾਲ ਜੇ ਟੰਬੇ ਹੈ ਇਹ ਤਾਂ ਬੁਰਾ ਹਾਲ ਹੋ ਗਿਆ ਅੱਜ ਪੰਜਾਬ 'ਚ ਰਹਿਣੇ ਦੂਜੇ ਪਾਸੇ ਡਰ ਲੱਗਦਾ ਅੱਜ ਗੈਂਗਸਟਰਾਂ ਦੇ ਫੋਨ ਆ ਰਹੇ ਅੱਜ ਬਿਲਹਾਲ ਤੱਕ ਹਰ ਰੋਜ਼ ਕੁਛ ਨਾ ਕੁਛ ਤੇ ਬੰਬ ਉੱਪਰ ਫਸੀ ਚੱਲੀ ਜਾਂਦੀ ਹੈ ਟੈਰਰਿਜ਼ਮ ਦਾ ਫੇਸ ਵਿਖਤ ਵਾਰਿਆ ਕਿਉਂਕਿ ਖਾਣੇ 'ਚ ਕਰਨੇ ਕਿਸੇ ਕਿ ਜਾ ਰਹੇ ਹੈ ਦੂਸਰੇ ਲੋਕੀਂ ਅੰਦਰ ਬੈਠ ਕੇ ਸੂਬੇ ਦਾ ਹੌਂਕ ਰੱਖੀ ਮੈਨੂੰ ਬੜੀ ਦਿੱਕੀ ਲੋਕਾਂ ਮੈਨੂੰ ਕਿਤੇ ਕਿਤੇ ਬੜਾ ਦੁੱਖ ਲੱਗਦਾ ਹੈ ਕਿਤਾ ਵਧੀਆ ਸੂਬਾ ਦਾਸਾ ਜੀ ਕਰਾਉਂਦਾ